ਕਈ ਵਾਰੀ ਬੱਚੇ ਨੂੰ ਬੁਖਾਰ ਹੋ ਜਾਂਦਾ ਹੈ, ਬਹੁਤ ਜ਼ਿਆਦਾ ਹਾਈ ਟੈਂਪਰੇਚਰ ਹੁੰਦਾ ਹੈ, ਉਸ ਸਮੇਂ ਅਸੀਂ ਲੋਕ ਦੇਖਦੇ ਹਾਂ ਕਿ ਕੰਬਲ 'ਚ ਲਪੇਟਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ ਉਸ ਸਮੇਂ?
ਇਹ ਬਹੁਤ ਹੀ ਅਹਿਮ ਸਵਾਲ ਹੈ ਔਰ ਮੈਨੂੰ ਲੱਗਦਾ ਹੈ ਕਿ ਸਾਡੇ ਸੁਣਨ ਵਾਲੇ ਦਰਸ਼ਕਾਂ ਲਈ ਬਹੁਤ ਇੰਪੋਰਟੈਂਟ ਤੇ ਕਈ ਲੋਕਾਂ ਨੂੰ ਪਸੰਦ ਵੀ ਨਹੀਂ ਆਏਗੀ ਇਹ ਚੀਜ਼, ਬਹੁਤ ਇੰਪੋਰਟੈਂਟ ਪੀਸ ਆਫ ਇਨਫੋਰਮੇਸ਼ਨ ਹੈ ਜਿਹੜੀ ਅਸੀਂ ਦੇਣੀ ਚਾਹਾਂਗੇ ਕਿ ਜਿਹੜੇ ਬੱਚਿਆਂ ਨੂੰ ਬੁਖਾਰ ਬਹੁਤ ਤੇਜ਼ ਹੋ ਰਿਹਾ ਹੈ, ਪਹਿਲੀ ਚੀਜ਼ ਜੋ ਆਪਾਂ ਕਰਨੀ ਹੈ ਉਹ ਹੈ ਕਿ ਬੁਖਾਰ ਥੱਲੇ ਲਾਣਾ ਹੈ। Because ਇੱਕ ਏਜ ਗਰੁੱਪ ਹੈ ਜੀ, ਜਦੋਂ ਆਪਾਂ ਕਹਿੰਦੇ ਹਾਂ 6 ਮਹੀਨੇ ਤੋਂ ਲੈ ਕੇ 5 ਸਾਲ ਦੇ ਬੱਚਿਆਂ ਦਾ ਦਿਮਾਗ ਦਾ ਵਿਕਾਸ ਇਦਾਂ ਹੁੰਦਾ ਹੈ ਕਿ ਜੇ ਬਹੁਤ ਹਾਈ ਟੈਂਪਰੇਚਰ ਹੋ ਜਾਵੇ ਤੇ ਬੱਚਿਆਂ ਨੂੰ ਕਈ ਵਾਰੀ ਦੌਰਾ ਵੀ ਆ ਜਾਂਦਾ ਹੈ। ਬਟ ਆਪਣੀ ਸੁਸਾਇਟੀ, ਆਪਣੇ ਉਹਦੇ 'ਚ ਇੱਕ ਬਹੁਤ ਮਿਥ ਬਣਿਆ ਹੋਇਆ ਹੈ ਕਿ ਬੱਚੇ ਨੂੰ ਲਪੇਟ ਲੈਣਾ, ਜਿਵੇਂ ਕਿ ਤੁਸੀਂ ਕਿਹਾ, ਜੋ ਕਿ ਬਿਲਕੁਲ ਓਪੋਜ਼ਿਟ ਹੈ ਜੋ ਕਿ ਸਾਡੀ ਸਾਇੰਸ ਉਹਨੂੰ ਪ੍ਰੂਫ ਕਰ ਚੁੱਕੀ ਹੈ। ਆਪਾਂ ਫਿਲਮਾਂ 'ਚ ਬਹੁਤ ਵਾਰੀ ਦੇਖਿਆ ਹੈ ਕਿ ਜਦੋਂ ਵੀ ਬੁਖਾਰ ਹੁੰਦਾ ਹੈ ਤੇ ਆਪਾਂ ਸਿਰ ਤੇ ਨਿਚੋੜ ਕੇ ਕੱਪੜਾ ਰੱਖਦੇ ਹਾਂ। ਅਗਰ ਉਹਨੂੰ ਟੈਕਨੀਕਲੀ ਸੋਚਿਆ ਜਾਏ ਤਾਂ ਉਹਦਾ ਮਤਲਬ ਇਹ ਹੈ ਕਿ ਆਪਾਂ ਬਾਹਰ ਦਾ ਟੈਂਪਰੇਚਰ, ਸਰਫੇਸ ਟੈਂਪਰੇਚਰ ਘਟਾਉਣਾ ਹੈ ਤਾਂ ਕਿ ਅੰਦਰਲਾ ਕੋਰ ਟੈਂਪਰੇਚਰ ਵੀ ਘਟ ਜਾਏ। ਉਹਦੇ ਲਈ ਇੱਕ ਤਾਂ ਆਪਾਂ ਦਿੰਦੇ ਹਾਂ ਦਵਾਈਆਂ, ਜਿਨ੍ਹਾਂ ਦਾ ਅਸਰ ਆਉਣ ਨੂੰ 20 ਤੋਂ 25 ਮਿੰਟ ਲੱਗਦੇ। ਸੋ the best ਤਰੀਕਾ ਇਜ਼ ਕਿ ਬੱਚੇ ਨੂੰ ਨਵਾ ਦਿੱਤਾ ਜਾਵੇ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਠੰਡੇ cold water ਨਾਲ ਨਵਾ ਦਿਓ, ਜਿਹੜਾ ਬੱਚੇ ਨੂੰ ਕੰਫਰਟੇਬਲ ਹੈ, ਸੱਜਰਾ ਹੋਵੇ, ਕੋਸਾ ਹੋਵੇ, ਉਹ ਪਾਣੀ ਨਾਲ ਨਵਾ ਸਕਦੇ ਹੋ। ਬਟ then ਬਹੁਤ ਜ਼ਰੂਰੀ ਹੈ ਕਿ ਜੇ ਬੱਚੇ ਨੂੰ ਹਾਈ ਗ੍ਰੇਡ ਫੀਵਰ ਹੋ ਰਿਹਾ ਹੈ ਤੇ ਦਵਾਈਆਂ ਦੇ ਨਾਲ ਨਾਲ ਬੱਚੇ ਨੂੰ ਨਵਾ ਦਿੱਤਾ ਜਾਵੇ, ਕਿਉਂਕਿ ਉਹਦੇ ਨਾਲ ਉਸ ਬੱਚੇ ਦਾ ਟੈਂਪਰੇਚਰ, ਸਰਫੇਸ ਟੈਂਪਰੇਚਰ ਘਟ ਜਾਊਗਾ ਤੇ ਬੱਚੇ ਨੂੰ ਦੌਰੇ ਆਉਣ ਦੇ ਚਾਂਸਸ ਬਹੁਤ ਘੱਟ ਜਾਂਦੇ ਆ।
ਗੱਲ ਕਰੀਏ ਬੱਚੇ ਹੁਣ ਧੁੱਪ ਬਹੁਤ ਹੁੰਦੀ ਹੈ ਤਾਂ ਧੁੱਪ ਬੱਚੇ ਨੂੰ ਕਿੰਨੀ ਕੁ ਜ਼ਰੂਰੀ ਹੈ? ਅਸੀਂ ਹਰ ਟਾਈਮ ਬੱਚੇ ਨੂੰ ਬੰਦ ਕਮਰਿਆਂ 'ਚ ਰੱਖ ਸਕਦੇ ਹਾਂ ਕਿ ਧੁੱਪ ਵੀ ਬਹੁਤ ਜ਼ਰੂਰੀ ਹੈਗੀ ਹੈ?
ਦੇਖੋ, ਧੁੱਪ ਦਾ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਕਿ ਸਾਨੂੰ ਵਿਟਾਮਿਨ ਡੀ ਮਿਲਦਾ ਹੈ, ਬਟ ਇੱਕ ਟੈਂਪਰੇਚਰ ਐਪਰੋਪਰੀਏਟ ਵਿੱਚ ਬੈਠਣਾ ਵੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਕਹੋ ਕਿ ਸਾਡੇ ਡਾਕਟਰ ਨੇ ਕਹਿਤਾ ਵੀ ਧੁੱਪ ਜ਼ਰੂਰੀ ਹੈ ਤੇ ਅਸੀਂ ਬਾਹਰ ਧੁੱਪੇ ਬੱਚੇ ਨੂੰ ਖੇਡਣ ਭੇਜਤਾ, ਬਟ ਮੰਨੋ ਜੀ, ਜਿਹੜਾ ਅੱਜ ਕੱਲ੍ਹ ਦਾ ਟੈਂਪਰੇਚਰ ਹੈ, ਇੱਥੇ ਅਸੀਂ ਬੱਚਿਆਂ ਨੂੰ ਬਾਹਰ ਖੇਡਣ ਵੀ ਸੋਚ ਕੇ ਭੇਜਣਾ ਹੈ ਤੇ ਟਾਈਮ ਰਹਿੰਦੇ ਹੀ ਭੇਜਣਾ ਹੈ, because ਇੰਨੀ ਸਵੀਅਰ ਜਿਹੜੀ ਬਾਹਰ ਟੈਂਪਰੇਚਰ ਰਾਈਜ਼ ਹੋ ਰਿਹਾ ਹੈ, ਉਹ ਬੱਚਿਆਂ ਨੂੰ ਤੰਗ ਕਰ ਸਕਦਾ ਹੈ। ਧੁੱਪ ਜ਼ਰੂਰੀ ਹੈ, ਬਟ ਉਹਦੇ ਕੁਝ ਬਹੁਤ ਸਪੈਸੀਫਿਕ ਚੀਜ਼ਾਂ ਨੇ ਜੀ। ਜਿਹੜੀ ਸਕਿਨ ਆਪਣੀ ਐਕਸਪੋਜ਼ ਹੁੰਦੀ ਹੈ ਸਨਲਾਈਟ ਨੂੰ ਜਾਂ ਕਹਿ ਲਓ ਧੁੱਪ ਨੂੰ, ਉਹ ਵਿਟਾਮਿਨ ਡੀ ਬਣਾਉਂਦੀ ਹੈ। ਜੇ ਤੁਸੀਂ ਫੁੱਲ ਕੱਪੜੇ ਪਾ ਕੇ ਬੱਚਿਆਂ ਨੂੰ ਬਹੁਤ ਸਾਰਾ ਸਨ ਸਕਰੀਨ ਲਾ ਕੇ ਧੁੱਪੇ ਲੈ ਕੇ ਬਹਿ ਵੀ ਜਾਓਗੇ, ਉਹਦਾ ਮੰਨੋ ਜੀ ਕੋਈ ਫਾਇਦਾ ਨਹੀਂ ਹੈਗਾ। So it is only important ਕਿ ਸਕਿਨ ਦੇ ਉੱਪਰ ਸਨ ਰੇਜ਼ ਪੈਣ ਤਾਂ ਕਿ ਉਹ ਕਨਵਰਟ ਕਰਨ ਵਿਟਾਮਿਨ ਡੀ।
ਮਾਰਨਿੰਗ ਟਾਈਮ ਜਿਹੜੀ ਸਨ ਰੇਜ਼ ਅਸੀਂ ਕਹਿੰਦੇ ਜ਼ਿਆਦਾ ਹਾਰਡ ਨਹੀਂ ਹੁੰਦੇ, ਮਤਲਬ ਅਸੀਂ ਅੱਜ ਦੇ ਸਮੇਂ ਤੋਂ 5-6 ਵਜੇ ਦੀ ਗੱਲ ਕਰੀਏ ਜੇਕਰ।
ਹਾਂ, it is a very good temperature, ਪਰ ਅੱਜਕੱਲ ਛੁੱਟੀਆਂ ਨੇ ਜੀ, ਬੱਚੇ ਕਿਹੜਾ ਉੱਠਦੇ ਨੇ ਏਡੀ ਸਵੇਰੇ? ਸ਼ਹਿਰਾਂ ਦੇ ਬੱਚੇ ਤਾਂ ਬਹੁਤ ਲੇਟ ਉੱਠਦੇ ਨੇ, but yes, it is a good time, ਤੁਸੀਂ ਬੱਚਿਆਂ ਨੂੰ ਬਾਹਰ ਭੇਜ ਸਕਦੇ ਹੋ ਖੇਡਣ ਲਈ।